ਕੀ ਕਹੋਗੇ, ਕੀ ਵਿਚਾਰ ਨੇ ਤੁਹਾਡੇ? ਪਹਿਰਾਵੇ ਦੇ ਕਿਹੜੇ-ਕਿਹੜੇ ਨਿਰੰਤਰ ਬਦਲਦੇ ਸਵਰੂਪ ਦੇਖੇ ਨੇ? ਕਿਹੜੀਆਂ ਖਾਸ ਗੱਲਾਂ ਤੁਹਾਡੇ ਜ਼ਿਹਨ 'ਚ ਇਸ ਵੇਲੇ ਨੇਗੀਆਂ ਜਿਨ੍ਹਾਂ ਦੀ ਸਾਂਝ ਤੁਸੀਂ ਇਸ ਵੇਲੇ ਇਸ ਮੰਚ ਤੇ ਸਾਡੇ ਨਾਲ ਪਾਓਗੇ?
ਗਗਨ ਜੀ, ਇਸ ਤਰ੍ਹਾਂ ਹੈ, ਅਗਰ ਪਹਿਰਾਵੇ ਦੀ ਆਪਾਂ ਗੱਲ ਕਰੀਏ ਤਾਂ ਮੈਨੂੰ ਇਹ ਲੱਗਦਾ ਹੈ ਵੀ ਜਿੱਥੋਂ ਅਸੀਂ ਚੱਲੇ ਸੀ, ਅਸੀਂ ਕੁਝ ਸਦੀਆਂ ਬਾਅਦ ਉੱਥੇ ਹੀ ਦੁਬਾਰਾ ਪਹੁੰਚ ਜਾਵਾਂਗੇ।
ਵਾਹ, ਕੀ ਬਾਤ ਹੈ! ਹੁਣ ਸਾਡੀ ਮਜਬੂਰੀ ਬਣਨਾ ਉੱਥੇ ਪਹੁੰਚਣਾ।
ਮੈਂ ਕਿਉਂਕਿ ਪਹਿਲਾਂ ਦੇਖੋ, ਜੇ ਅਸੀਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਗੱਲ ਕਰੀਏ, ਕੌਣ ਕੱਪੜੇ ਪਾਉਂਦਾ ਸੀਗਾ? ਨਾ ਬੰਦੇ, ਨਾ ਜਨਾਨੀਆਂ, ਨਾ ਬੱਚੇ, ਹੈ ਨਾ?
ਬਿਲਕੁਲ ਜੀ।
ਉਸ ਟਾਈਮ ਕੋਈ ਕੱਪੜੇ ਨਹੀਂ ਪਾਇਆ ਕਰਦਾ ਸੀ ਔਰ ਇਹ ਸਮਾਂ ਅਸੀਂ ਆਉਣ ਵਾਲੀਆਂ ਕੁਝ ਪੀੜ੍ਹੀਆਂ ਬਾਅਦ ਪ੍ਰਾਪਤ ਕਰ ਲਵਾਂਗੇ।
ਬਿਲਕੁਲ। ਹੂੰ ਹੂੰ ਹੂੰ
ਔਰ ਇੱਕ ਹੁਣ ਤੁਸੀਂ ਬਲਜਿੰਦਰ ਜੀ ਨਾਲ ਗੱਲ ਕਰ ਰਹੇ ਸੀ, ਇੱਕ ਤੁਸੀਂ ਸ਼ਬਦ ਯੂਜ਼ ਕੀਤਾ ਵੀ ਜਿਹੜੀਆਂ ਬੁਰੀਆਂ ਨਜ਼ਰਾਂ ਨੇ ਸਮਾਜ ਦੀਆਂ।
ਬਿਲਕੁਲ। ਹੂੰ ਹੂੰ
ਮੈਂ ਗਗਨ ਜੀ ਪਿਛਲੇ 2-3 ਦਿਨਾਂ ਤੋਂ ਔਰ ਅਗਲੇ 5-4 ਦਿਨਾਂ ਤੱਕ ਤਕਰੀਬਨ ਮੈਂ ਬੀਬੀਆਂ ਭੈਣਾਂ 'ਚ ਹੀ ਸਰਗਰਮ ਰਹੂੰਗਾ, ਕਿਉਂਕਿ ਜ਼ਿਆਦਾਤਰ ਵੂਮਨਸ ਡੇ ਕਰਕੇ।
ਹੂੰ ਹੂੰ ਜੀ ਜੀ ਜੀ।
ਜਦੋਂ ਵੀ ਮੈਂ ਕਿਸੇ ਵਿਮਨ ਡੇ ਦੀ ਸਟੇਜ ਤੇ ਜਾਂਦਾ ਜਾਂ ਬੀਬੀਆਂ ਭੈਣਾਂ ਦੇ ਇਕੱਠ 'ਚ ਜਾਂਦਾ, ਤਾਂ ਉੱਥੇ ਇੱਕ ਸ਼ਬਦ ਇੱਕ ਤਾਂ ਇਹੀ ਵਰਤਿਆ ਜਾਂਦਾ, ਬੁਰੀਆਂ ਨਜ਼ਰਾਂ, ਦੂਸਰਾ ਜਿਸਮ ਦੇ ਭੁੱਖੇ, ਹਵਸ ਦੇ ਭੁੱਖੇ, ਦਿਸ ਦੈਟ, ਹੈ ਨਾ।
ਹੂੰ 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 ਹੂੰ
ਪਰ ਮੈਂ ਕੱਲ੍ਹ ਇੱਕ ਚੀਜ਼ ਦਾ ਆਂਕੜਾ ਪੇਸ਼ ਕੀਤਾ ਜੋ ਕਿ ਕਾਫੀ ਜ਼ਿਆਦਾਤਰ ਸਾਡੀਆਂ ਮਾਵਾਂ, ਧੀਆਂ, ਭੈਣਾਂ ਨੂੰ ਸ਼ਰਮਿੰਦਾ ਕਰਨ ਵਾਲਾ ਸੀ।
ਹੂੰ
ਮੈਂ ਉੱਥੇ ਇੱਕ ਗੱਲ ਕੀਤੀ ਵੀ ਚਲੋ ਸਮਾਜ 'ਚ ਤੁਹਾਡੀਆਂ ਬੁਰੀਆਂ ਨਜ਼ਰਾਂ ਹੈਗੀਆਂ, ਸਮਝ ਆਉਂਦਾ ਹੈ, ਕੋਈ ਜਿਸਮ ਦਾ ਭੁੱਖਾ ਤੁਰਿਆ ਫਿਰਦਾ, ਹਵਸ ਦਾ ਭੁੱਖਾ ਤੁਰਿਆ ਫਿਰਦਾ, ਸਮਝ ਆਉਂਦਾ ਹੈਗਾ।
ਹੂੰ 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 ਹੂੰ।
ਪਰ ਤੁਹਾਡੀ ਕੀ ਮਜਬੂਰੀ ਹੈ ਕਿ ਤੁਸੀਂ 90% ਕੱਪੜੇ ਉਤਾਰ ਕੇ ਸੋਸ਼ਲ ਮੀਡੀਆ ਤੇ ਨੱਚ ਕੇ ਆਪਣੇ ਸਰੀਰ ਦਾ ਪ੍ਰਦਰਸ਼ਨ ਕਰ ਰਹੇ ਹੋ? ਕੀ ਮਜਬੂਰੀ ਹੈ ਤੁਹਾਡੀ?
ਬਿਲਕੁਲ ਬਿਲਕੁਲ।
ਕੀ ਤੁਸੀਂ ਉਹ ਭੁੱਖੀਆਂ ਅੱਖਾਂ ਨੂੰ, ਉਹ ਮਾੜੀਆਂ ਨਜ਼ਰਾਂ ਨੂੰ ਤੁਸੀਂ ਚਾਹੁੰਦੇ ਹੋ ਵੀ ਉਹ ਤੁਹਾਨੂੰ ਦੇਖਣ?
ਹੂੰ
ਹੁਣ ਇੱਕ ਲੜਕੀ ਸਿਰਫ ਅਗਰ ਮੈਂ ਗੱਲ ਕਰਾਂ ਕਿ ਆਪਣੇ ਜਿਹੜੇ ਨਿੱਜੀ ਕੱਪੜੇ ਪਾ ਕੇ ਸੋਸ਼ਲ ਮੀਡੀਆ ਤੇ ਆਪਣਾ ਪ੍ਰਦਰਸ਼ਨ ਕਰ ਰਹੀ ਹੈ, ਕੀ ਉਹਦੇ ਮਾਂ-ਬਾਪ ਨੇ ਕਿਹਾ ਐਸਾ ਕਰਨ ਨੂੰ, ਭਾਈ ਨੇ ਕਿਹਾ, ਪਤੀ ਨੇ ਕਿਹਾ?
ਹੂੰ
ਕਿਸੇ ਨੇ ਨਹੀਂ ਕਿਹਾ।
ਬਿਲਕੁਲ।
ਕੀ ਗੁਆਂਢੀ ਨੇ ਕਿਹਾ ਕਿ ਮੈਂ ਤੈਨੂੰ ਇਸ ਰੂਪ 'ਚ ਦੇਖਣਾ ਚਾਹੁੰਦਾ, ਤੂੰ ਸੋਸ਼ਲ ਮੀਡੀਆ ਤੇ ਆ?
ਹੂੰ
ਉਹਦੀ ਆਪਣੀ ਪਸੰਦ ਹੈ।
ਹੂੰ ਹੂੰ
ਤਾਂ ਇਸ ਕਰਕੇ ਜੇ ਤੁਸੀਂ ਸਿਰਫ ਅਗਰ ਅਸੀਂ ਦੇਖੀਏ ਨਾ, ਇੱਕ ਬੜਾ ਸੋਹਣਾ ਅੱਜ ਮੈਂ ਇੱਕ ਵਿਚਾਰ ਪੜ੍ਹਿਆ ਸੀ ਕਿਤੇ, ਕਹਿੰਦੇ ਹਮੇਸ਼ਾ ਗੱਲ ਇਹ ਹੁੰਦੀ ਹੈ ਵੀ ਮਰਦ ਆਪਣੇ ਅੰਦਰ ਦਾ ਰਾਵਣ ਮਾਰੇ,
ਹੂੰ ਹੂੰ ਹੂੰ
ਕੀ ਔਰਤ ਨੂੰ ਆਪਣੇ ਅੰਦਰ ਦਾ ਤਾੜਕਾ ਨਹੀਂ ਮਾਰਨੀ ਚਾਹੀਦੀ?
ਹੂੰ ਬਿਲਕੁਲ।
ਗੱਲ ਦੋਏ ਆ ਜਾਂਦੀਆਂ ਨਾ।
ਹੂੰ ਹੂੰ
ਸਮਾਜ ਜਦੋਂ ਚੱਲੂਗਾ, ਇਹ ਦੋਨਾਂ ਦੇ ਬਹੁਪੱਖੀ ਵਿਕਾਸ ਨਾਲ ਚੱਲੂਗਾ।
ਬਿਲਕੁਲ ਜੀ।
ਹੁਣ ਅਗਰ ਆਪਾਂ ਗੱਲ ਕਰੀਏ ਪਹਿਰਾਵੇ ਦੀ, ਮੈਂ ਇੱਕ ਬੜੇ ਵੱਡੇ ਇੱਕ ਹਸਤੀ ਨੂੰ ਮਿਲਿਆ, ਉਹਨਾਂ ਨੇ ਮੈਨੂੰ ਕਿਹਾ ਕਿ ਮਾਤਾ ਜੀ ਉਹ ਸੀ ਕਿ ਬੇਟਾ ਕੱਪੜੇ ਪਾਉਣਾ ਹਰ ਕਿਸੇ ਦੀ ਆਜ਼ਾਦੀ ਹੈ, ਜੈਸੇ ਮਰਜ਼ੀ ਪਾਵੇ, ਕੌਣ ਕਿਸੇ ਨੂੰ ਟੋਕ ਸਕਦਾ।
ਬਿਲਕੁਲ ਬਿਲਕੁਲ।
ਮੈਂ ਉਹਨਾਂ ਨੂੰ ਫਿਰ ਇੱਕ ਸਵਾਲ ਪੁੱਛਿਆ, ਮੈਂ ਕਿਹਾ ਜੀ ਮੈਂ ਰੋਜ਼ ਸਟੇਜਾਂ ਦੇ ਉੱਤੇ ਰਹਿੰਦਾ, ਬੁਰਾ ਨਾ ਮੰਨਿਓ, ਅਗਰ ਮੈਂ ਪੰਜਾਬੀ ਦੇ ਵਿੱਚ ਕਹਾਂ ਮੈਂ ਕੱਛਾ ਬਨੈਣ ਪਾ ਕੇ ਜਾਣਾ ਚਾਹਾਂ ਸਟੇਜ ਤੇ, ਤੁਸੀਂ ਮਨਜ਼ੂਰ ਕਰੋਗੇ?
ਹੂੰ। ਬਿਲਕੁਲ ਬਿਲਕੁਲ।
ਮੇਰੀ ਪਸੰਦ ਹੈ ਕਿ ਮੈਂ ਸਟੇਜ ਤੇ ਇੱਕ ਕੱਛਾ ਬਨੈਣ ਪਾ ਕੇ ਆਪਣੇ ਆਡੀਅੰਸ ਨੂੰ ਐਡਰੈਸ ਕਰੂੰਗਾ। ਤੁਸੀਂ ਇਸ ਚੀਜ਼ ਨੂੰ ਇਜਾਜ਼ਤ ਦਿੰਦੇ ਹੋ?
ਹੂੰ ਹੂੰ
ਨਹੀਂ ਦਿੰਦੇ।
ਹੂੰ। ਬਿਲਕੁਲ
ਹਰ ਜਗ੍ਹਾ ਗਗਨ ਜੀ ਤੁਹਾਡੀ ਚੁਆਇਸ ਨਹੀਂ ਚੱਲੇਗੀ।
ਬਿਲਕੁਲ
ਅਗਰ ਤੁਸੀਂ ਕਹਿੰਦੇ ਹੋ ਮੈਂ ਸਕੂਲ ਦੇ ਵਿੱਚ ਯੂਨੀਫਾਰਮ ਤੋਂ ਬਿਨਾਂ ਜਾਣਾ, ਨਹੀਂ ਤੁਹਾਨੂੰ ਸਕੂਲ 'ਚ ਵੜਨ ਦਿੱਤਾ ਜਾਏਗਾ। ਅਗਰ ਤੁਸੀਂ ਕਹਿੰਦੇ ਹੋ ਮੈਂ ਧਾਰਮਿਕ ਸਥਾਨ ਦੇ ਉੱਤੇ ਬਿਲਕੁਲ ਆਪਣੇ ਕੱਪੜੇ ਉਤਾਰ ਕੇ ਜਾਣਾ, ਤੁਹਾਨੂੰ ਨਹੀਂ ਉੱਥੇ ਜਾਣ ਦਿੱਤਾ ਜਾਏਗਾ।
ਬਿਲਕੁਲ ਬਿਲਕੁਲ।
ਜੇ ਤੁਸੀਂ ਸਮਾਜ ਦੇ ਵਿੱਚ ਨਿਰਵਸਤਰ ਹੋ ਕੇ ਜਾਣਾ ਤਾਂ ਪ੍ਰਸ਼ਾਸਨ ਤੁਹਾਨੂੰ ਅਜਿਹਾ ਕਰਨ ਦੀ ਆਜ਼ਾਦੀ ਨਹੀਂ ਦੇਗਾ।
ਹੂੰ।
ਤੁਸੀਂ ਸੱਭਿਅਕ ਸਮਾਜ ਦੇ ਵਿੱਚ ਰਹਿੰਦੇ ਹੋ, ਸੱਭਿਅਕ ਸਮਾਜ ਦੇ ਵਿੱਚ ਇੱਕ ਸ਼ਿਸ਼ਟਾਚਾਰ ਦਾ ਦ੍ਰਿਸ਼ਟੀਕੋਣ ਬਣਿਆ ਹੁੰਦਾ, ਕੁਝ ਮਾਪਦੰਡ ਬਣੇ ਹੋਏ ਨੇ, ਉਹਨਾਂ ਮਾਪਦੰਡਾਂ ਨੂੰ ਸਾਨੂੰ ਗ੍ਰਹਿਣ ਕਰਨਾ ਹੀ ਪੈਣਾ ਹੈਗਾ।
ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ।
ਔਰ ਅੱਜ ਦੀ ਅਗਰ ਆਪਾਂ ਪਹਿਰਾਵੇ ਦੀ ਗੱਲ ਕਰੀਏ, ਦੇਖੋ ਇਹ ਨਹੀਂ ਹੈ ਵੀ ਜੇ ਅਗਰ ਆਪਾਂ ਕਰੀਏ ਵੀ ਵੈਸਟਰਨ ਕਲਚਰ ਦੇ ਕੱਪੜੇ ਆ ਜਾਂ ਛੋਟੇ ਕੱਪੜੇ ਆ, ਮੈਂ ਇਹ ਨਹੀਂ ਕਹਿੰਦਾ, ਮੈਂ ਬਿਲਕੁਲ ਇਹ ਨਹੀਂ ਕਹਿੰਦਾ ਵੀ ਇਹ ਬੁਰੇ ਨੇ।
ਹੂੰ ਹੂੰ ਹੂੰ।
ਵਲਗਰ ਹੋਣਾ ਤੇ ਛੋਟਾ ਹੋਣਾ ਫਰਕ ਹੁੰਦਾ।
ਬਿਲਕੁਲ।
ਇੱਕ ਕੱਪੜਾ ਐਸਾ ਹੁੰਦਾ ਜੋ ਸਾਈਜ਼ 'ਚ ਛੋਟਾ ਹੈ, ਹੋ ਸਕਦਾ ਉਹ ਪਿੰਜਣੀਆਂ ਤੱਕ ਹੋਵੇ, ਹੋ ਸਕਦਾ ਗੋਡਿਆਂ ਤੱਕ ਹੋਵੇ, ਹੋ ਸਕਦਾ ਮੋਢਿਆਂ ਤੱਕ ਹੋਵੇ, ਪਰ ਉਹ ਡੀਸੈਂਟ ਲੱਗਦਾ।
ਹੂੰ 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 ਹੂੰ
ਇੱਕ ਕੱਪੜਾ ਐਸਾ ਹੁੰਦਾ ਸ਼ਾਇਦ ਉਹਨੇ ਸਾਰਾ ਸਰੀਰ ਢੱਕਿਆ ਪਿਆ, ਪਰ ਉਹ ਬੁਰਾ ਲੱਗ ਰਿਹਾ, ਵਲਗਰ ਲੱਗ ਰਿਹਾ, ਅਸ਼ਲੀਲ ਲੱਗ ਰਿਹਾ।
ਹੂੰ ਹੂੰ ਹੂੰ
ਤਾਂ ਕੱਪੜੇ ਦਾ ਸਾਈਜ਼ ਤੋਂ ਜ਼ਿਆਦਾ ਇਹ ਚੀਜ਼ ਦੇਖੀ ਜਾਂਦੀ ਹੈ ਕਿ ਉਹ ਜਿੱਥੇ ਪਾਇਆ ਗਿਆ ਕੀ ਉਹ ਇਨਵਾਇਰਮੈਂਟ ਨਾਲ ਸੂਟ ਕਰਦਾ।
ਹੂੰ। ਬਿਲਕੁਲ ਜੀ।
ਸਭ ਤੋਂ ਬੜੀ ਗੱਲ ਇਹ ਆ ਜਾਂਦੀ ਹੈ ਕਿ ਕੀ ਉਹ ਜਿਹੜੇ ਮਾਹੌਲ 'ਚ ਅਸੀਂ ਬੈਠੇ ਹਾਂ ਉਹ ਮਾਹੌਲ 'ਚ ਸੂਟ ਕਰਦਾ।
ਹੂੰ
ਅਗਰ ਇੱਕ ਲੜਕੀ ਕਿਸੇ ਕਾਰ ਦੇ ਵਿੱਚੋਂ ਉਤਰ ਰਹੀ ਹੈ, ਅੱਛੇ ਘਰਾਣੇ 'ਚੋਂ ਹੈ, ਉਹਨੇ ਸਕਰਟ ਪਾਈ ਹੋਈ ਹੈ, ਨੋ ਡਾਊਟ ਉਹਦਾ ਕਲਚਰ ਉਹਦੇ ਨਾਲ ਸੂਟ ਕਰ ਰਿਹਾ।
ਹੂੰ ਹੂੰ
ਇੱਕ ਬੱਚੀ ਰਕਸ਼ੇ ਦੇ ਉੱਤੇ ਸਕਰਟ ਪਾ ਕੇ ਜਾ ਰਹੀ ਹੈ, ਉਹ ਸੂਟ ਨਹੀਂ ਕਰ ਰਿਹਾ।
ਹੂੰ ਹੂੰ ਹੂੰ
ਇਨਵਾਇਰਮੈਂਟ ਫਰੈਂਡਲੀ ਦਾ ਫਰਕ ਪੈ ਗਿਆ ਇੱਥੇ। ਤਾਂ ਜਿੱਥੇ ਤੱਕ ਗੱਲ ਪਹਿਰਾਵੇ ਦੀ ਆਉਂਦੀ ਹੈ, ਜਿੰਨੀਆਂ ਸਾਡੀਆਂ ਅੱਜ ਬੱਚੀਆਂ, ਮਾਵਾਂ, ਭੈਣਾਂ ਜਾਂ ਜੋ ਵੀ ਲਗਾ ਲਓ, ਇਹ ਕਹਿੰਦੇ ਆ ਵੀ ਉਹ ਇਹੋ ਜਿਹੇ ਕੱਪੜੇ ਪਾਉਂਦੇ ਨੇ ਜਿਹੜਾ ਸਮਾਜ ਦੇ ਵਿੱਚ ਨਹੀਂ ਪਸੰਦ ਕੀਤੇ ਜਾਂਦੇ, ਪਤਾ ਉਹਨਾਂ ਨੂੰ ਵੀ ਹੈ ਵੀ ਇਹ ਸੂਟੇਬਲ ਨਹੀਂ ਹੈ, ਕਿਉਂਕਿ ਜਦੋਂ ਵੀ ਸਾਡੀ ਜਿੰਨੀ ਮਰਜ਼ੀ ਮਾਡਰਨ ਕੁੜੀ ਹੈ, ਜਦੋਂ ਉਹ ਕਿਸੇ ਵਿਆਹ ਸ਼ਾਦੀ 'ਚ ਜਾਊਗੀ ਤਾਂ ਉਹ ਟ੍ਰੈਡੀਸ਼ਨਲ ਪਾ ਕੇ ਜਾਊਗੀ, ਉਹ ਸਕਰਟ ਨਿੱਕਰ 'ਚ ਨਹੀਂ ਜਾਂਦੀ ਕਦੇ,
ਹੂੰ ਹੂੰ ਹੂੰ। ਬਿਲਕੁਲ। ਹੂੰ। ਬਿਲਕੁਲ ਜੀ, ਬਿਲਕੁਲ।
ਕਿਉਂਕਿ ਉਹਨੂੰ ਪਤਾ ਹੈ ਰੂਪ ਤਾਂ ਮੇਰਾ ਇਹਦੇ ਨਾਲ ਹੀ ਨਿਕਲਣਾ।
ਵਾਕਈ। ਬਿਲਕੁਲ ਪਰਮਜੀਤ ਜੀ। ਸੋ ਇਹ ਬਿਲਕੁਲ ਬੜੀ ਵੱਖਰੀਆਂ ਗੱਲਾਂ ਜਿਹੜੀਆਂ ਨੇ ਆਪਾਂ ਸਾਂਝੀਆਂ ਕੀਤੀਆਂ ਜੋ ਪਹਿਰਾਵੇ ਦੇ ਨਾਲ ਜੁੜੀਆਂ ਨੇ, ਔਰ ਇਹ ਗੱਲਾਂ ਜਿਹੜੀਆਂ ਨੇਗੀਆਂ ਬਿਲਕੁਲ ਸਮਾਜ ਦੇ ਵਿੱਚ ਡਿਸਕਸ ਹੋਣੀਆਂ ਚਾਹੀਦੀਆਂ ਨੇਗੀਆਂ। ਔਰ ਗੱਲ ਬਿਲਕੁਲ ਸਹੀ ਹੈ, ਜਦੋਂ ਇਨਸਾਨ ਦੀ ਜਿਹੜੀ ਸੋਚ ਦੇ ਨਾਲ ਕੱਪੜਿਆਂ ਦੇ ਪਹਿਰਾਵੇ ਦੇ ਨਿਰੰਤਰ ਬਦਲਦੇ ਸਵਰੂਪ ਆਪਾਂ ਵੇਖਦੇ ਆ ਨਾ, ਉਹ ਕਿਹੋ ਜਿਹੇ ਹੁੰਦੇ ਆ, ਕਿਸ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ 'ਚ ਪ੍ਰਭਾਵ ਪਾਉਂਦੇ ਆ, ਇਹਦੇ ਬਾਰੇ ਵੀ ਵਿਚਾਰ ਚਰਚਾ ਬਿਲਕੁਲ ਬਣਦੀ ਹੈ।